ਮੁਰਦਾਬਾਦ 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 ਜੇਪਲੋਂ ਵਾਲੀ ਸਰਕਾਰ ਮੁਰਦਾਬਾਦ ਮਰਖੋ ਜੀ ਜਿਹੜੀ ਸਰਕਾਰਾਂ ਨੇ ਦੂਜਾ ਮਰਾ ਸੈਂਟਰਲ ਸਰਕਾਰ ਨੇ ਇਹਨਾਂ ਨੂੰ ਇੱਕ ਕਿਹਾ ਸੀ ਕਿ ਸਾਨੂੰ ਇੰਨੀ ਤਰੀਕ ਤੱਕ ਐਨੇ ਮੀਟਰ ਜਿਹੜੇ ਉਹ ਲਾ ਕੇ ਦਿਓ ਤੇ ਉਹਦਾ ਜਵਾਬ ਮੰਗਿਆ ਸੀ ਇਹਨਾਂ ਨੇ ਮਤਲਬ ਉਹਦਾ ਕੋਈ ਜਵਾਬ ਨਹੀਂ ਦਿੱਤਾ ਜੇ ਉਹਦਾ ਜਵਾਬ ਇਹਨਾਂ ਨੇ ਦਿੱਤਾ ਹੁੰਦਾ ਕਿ ਆਹ ਜਿਹੜੇ ਸਮਾਰਟ ਮੀਟਰ ਜਿਹੜੇ ਲੱਗਣ ਡਏ ਨੇ ਇਹ ਨਹੀਂ ਸੀ ਲੱਗਣੇ ਪਰ ਸਰਕਾਰ ਨੇ ਇਹਦੇ ਵਿੱਚ ਸੈਂਟਰ ਸਰਕਾਰ ਨੂੰ ਕੋਈ ਵੀ ਜਵਾਬ ਨਹੀਂ ਦਿੱਤਾ ਉਹਦੇ ਵਿਰੋਧ ਦੇ ਵਿੱਚ ਅੱਜ ਜਥੇਬੰਦੀਆਂ ਜਿਹੜੀਆਂ ਨੇ ਇਹ ਵੱਖ-ਵੱਖ ਥਾਵਾਂ ਦੇ ਉੱਤੇ ਪੁਤਲੇ ਫੂਕਣ ਡੀਆਂ ਨੇ ਉੱਥੇ ਪੁਤਲਾ ਫੂਕ ਪਿਆ ਜੇ ਤੇ ਸਾਡੇ ਕੁਝ ਕਿਸਾਨ ਜਿਹੜੇ ਨੇ ਉਹਨਾਂ ਅਜਨਾਲਾ ਵਿੱਚ ਟਾਰੀ ਵਿੱਚ ਖਾਸੇ ਸਾਰੀਆਂ ਜਗ੍ਹਾ ਦੇ ਵੱਖ-ਵੱਖ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੇ ਸਾਰੀਆਂ ਨੇ ਗੈਰ ਸਿਆਸੀ ਸੁਜੁਗਤ ਮੋਰਚੇ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ ਅੱਜ ਸਾਰੀਆਂ ਨਹੀਂ ਵੱਖ-ਵੱਖ ਸਬ ਡਿਵੀਜ਼ਨਾਂ ਦੇ ਉੱਤੇ ਪਤਲਾ ਫੁਕਾ ਕੀਤਾ ਹੈ ਮੀਟਰ ਮੀਟਰ ਲੱਗਣ ਦੇ ਨਾਲ ਬਹੁਤ ਵੱਡੇ ਨੁਕਸਾਨ ਹੋਣਗੇ ਜੀ ਆ ਤੁਸੀਂ ਵੇਖਣ ਨਹੀਂ ਦੇਹ ਜੇ ਕਈਆਂ ਕਿਸਾਨਾਂ ਨੇ ਕਈਆਂ ਨੇ ਆਪਣੇ ਦੂਜੀਆਂ ਸਟੇਟਾਂ ਵਾਲਿਆਂ ਨੇ ਲਾ ਲਾ ਕੇ ਆਪ ਦਿੱਤੇ ਨੇ ਕਿਉਂ ਦਿੱਤੇ ਨੇ ਉਹ ਕਹਿੰਦੇ ਨੇ ਤਾਰ ਤੋਂ ਬਗੈਰ ਵੀ ਚੱਲੀ ਜਾਂਦੇ ਨੇ ਤੇ ਇੰਨਾ ਵੱਡਾ ਜਿਹੜਾ ਬਿੱਲ ਆ ਉਹ ਨਹੀਂ ਅਸੀਂ ਤਾਰ ਸਕਦੇ ਕਿਉਂਕਿ ਸਾਡੀ ਇੰਨੀ ਸਮਰੱਥਾ ਨਹੀਂ ਕਿਉਂਕਿ ਹਰ ਪਾਸਿਓਂ ਜਿਹੜਾ ਵਾ ਕਿਸਾਨ ਮਜ਼ਦੂਰ ਰੇੜੀ ਫੜੀ ਵਾਲਾ ਵਾ ਉਹ ਸਾਰੇ ਹੀ ਇਹਦੇ ਵਿੱਚ ਦੱਬੇ ਜਾਂਦੇ ਨੇ ਕਿਉਂਕਿ ਬਿਜਲੀ ਮਹਿੰਗੀ ਹੋਣ ਕਰਕੇ ਇੰਨਾ ਜ਼ਿਆਦਾ ਬਿੱਲ ਕੋਈ ਵੀ ਨਹੀਂ ਤਾਰ ਸਕਦਾ ਕਿਉਂਕਿ ਸਾਰੀਆਂ ਹੀ ਇਹੋ ਜਥੇਬੰਦੀਆਂ ਜਾਂ ਦੂਜੇ ਕਹਿੰਦੇ ਨੇ ਕਿ ਜਿਹੜੇ ਮੀਟਰ ਪਹਿਲਾਂ ਨੇ ਜਿਉਂਦੇ ਕਿਉਂ ਹੀ ਉਸੇ ਤਰ੍ਹਾਂ ਹੀ ਚੱਲਦੇ ਰਹਿਣ। ਵੇਖੋ ਜੀ ਇਹ ਜਥੇਬੰਦੀਆਂ ਦਾ ਜੋ ਵੀ ਸਾਡੇ ਫੋਰਮ ਦਾ ਆਵੇਗਾ ਉਹ ਹੁਕਮ ਉਹਨੂੰ ਇਨ ਬਿਨ ਲਾਗੂ ਕੀਤਾ ਜਾਊਗਾ ਜਿੱਤੇ ਜਥੇਬੰਦੀਆਂ ਕਹਿਣਗੇ ਇਹ ਪੁੱਟ ਕੇ ਜਮ੍ਹਾਂ ਕਰਾਇਆ ਜਾਣਗੇ ਜ਼ਰੂਰ ਉਹਦੇ ਵਿੱਚ ਅਸੀਂ ਅੱਗੇ ਹੋ ਕੇ ਮੋਰੀ ਹੋ ਕੇ ਪਟਾਂਗੇ ਤੇ ਸਮਾਰਟ ਮੀਟਰ ਜਿਹੜੇ ਆ ਪਹਿਲੇ ਨੰਬਰ ਤੇ ਤੇ ਲੱਗਣ ਹੀ ਨਹੀਂ ਦਵਾਂਗੇ ਕਿਉਂਕਿ ਜੇ ਸਮਾਰਟ ਮੀਟਰ ਲੱਗਦੇ ਨੇ ਤੇ ਸਾਡੇ ਕੋਲ ਉਹ ਨਹੀਂ ਕਪੈਸਿਟੀ ਨਹੀਂ ਹੈਗੀ ਵੀ ਜਿੰਨੀ ਜੋਗੀ ਅਸੀਂ ਇਹ ਬਿੱਲ ਤਾਰ ਸਕੀਏ ਠੀਕ